ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਕਿਹਾ ਗਿਆ ਸੀਗਾ ਕਿ ਜਿਹੜੀ ਇਸ ਵਾਰ ਜਿਹੜੀਆਂ ਸਰਕਾਰੀਆਂ ਮੀਟਿੰਗਾਂ ਹੋਣਗੀਆਂ, ਉਹ ਜਿਹੜੀਆਂ ਸਰਕਾਰੀ ਦਫ਼ਤਰਾਂ ਵਿੱਚ ਜਿਹੜੀਆਂ ਕੀਤੀਆਂ ਜਾਣਗੀਆਂ। ਤੁਹਾਨੂੰ ਦੱਸਦੇ ਕਿ ਕੱਲ੍ਹ ਤੋਂ ਹੀ ਲੁਧਿਆਣਾ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ ਲੁਧਿਆਣਾ ਪਹੁੰਚੇ ਹੋਏ ਨੇ ਤੇ ਪਹਿਲਾਂ ਵੀ ਜਿਹੜੀ ਆ ਲੁਧਿਆਣਾ ਦੇ ਸਰਕਿਟ ਹਾਊਸ ਵਿਖੇ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਇੱਕ ਕੈਬਨਿਟ ਮੀਟਿੰਗ ਕੀਤੀ ਗਈ ਸੀ ਤੇ ਅੱਜ ਫੇਰ ਤੋਂ 12 ਵਜੇ ਜਿਹੜੀ ਆ ਇੱਕ ਹੋਰ ਜਿਹੜੀ ਆ ਭਗਵੰਤ ਮਾਨ ਜਿਹੜੀ ਸੀ ਅਗਵਾਈ ਕਰਨਗੇ, ਮੀਟਿੰਗ ਕੀਤੀ ਜਾਵੇਗੀ ਉਹਨਾਂ ਦੇ ਵੱਲੋਂ। ਤੁਹਾਨੂੰ ਦੱਸ ਦਈਏ ਕਿ ਜਿਹੜੇ ਲੁਧਿਆਣਾ ਦੇ ਵੱਖ-ਵੱਖ ਵਿਧਾਇਕ ਹੋਣਗੇ, ਉਹਨਾਂ ਨਾਲ ਜਿਹੜੀ ਆ ਗੱਲਬਾਤ ਕੀਤੀ ਜਾਵੇਗੀ ਤੇ ਕਿੰਨਾ ਕੁਝ ਜਿਹੜਾ ਵਿਕਾਸ ਲੁਧਿਆਣਾ ਵਿੱਚ ਹੋਇਆ, ਉਹ ਸਾਰਾ ਉਹਨਾਂ ਵੱਲੋਂ ਜਿਹੜਾ ਲੇਖਾ ਜੋਖਾ ਲਿੱਤਾ ਜਾਵੇਗਾ। ਚਾਹੇ ਦੂਜੇ ਪਾਸੇ ਗਲਾਡੇ ਦੇ ਅਧਿਕਾਰੀ ਹੋਣ, ਚਾਹੇ ਨਗਰ ਨਿਗਮ ਦੇ ਅਧਿਕਾਰੀ, ਉਹਨਾਂ ਨਾਲ ਵੀ ਜਿਹੜੀ ਉਹਨਾਂ ਦੀ ਪੰਜਾਬ ਦੇ ਮੁੱਖ ਮੰਤਰੀ ਜਿਹੜੀ ਆ ਇਸ ਵਾਰ ਮੀਟਿੰਗ ਹੋਵੇਗੀ। ਸਮਾਂ ਤੁਹਾਨੂੰ ਦੱਸਦੇ ਕਿ 12 ਵਜੇ ਜਿਹੜਾ ਮੀਟਿੰਗ ਕਰਨ ਦਾ ਜਿਹੜਾ ਸਮਾਂ ਦਿੱਤਾ ਗਿਆ ਵਾ, ਪਰ ਤੁਹਾਨੂੰ ਤਸਵੀਰਾਂ ਵਿਖਾ ਰਹੇ ਉਸ ਤੋਂ ਪਹਿਲਾਂ ਲੁਧਿਆਣਾ ਦੇ ਸਰਕਿਟ ਹਾਊਸ ਦੀਆਂ, ਜਿੱਥੇ ਜਿਹੜੀ ਆ ਹਰ ਇੱਕ ਗੱਡੀ ਦੀ ਜਿਹੜੀ ਆ ਉਹ ਚੈਕਿੰਗ ਕੀਤੀ ਗਈ ਹੈਗੀ ਆ। ਤੇ ਦੂਜੇ ਪਾਸੇ ਤੁਹਾਨੂੰ ਦੱਸਦੇ ਕਿ ਪੂਰਾ ਜਿਹੜਾ ਇਲਾਕਾ ਉਹ ਸੀਲ ਕਰ ਦਿੱਤਾ ਗਿਆ ਵਾ। ਦੂਜੇ ਪਾਸੇ ਉੱਥੋਂ ਵੀ ਜਿਹੜਾ ਕਿਸੇ ਵੀ ਅਨਨੋਨ ਵਿਅਕਤੀ ਨੂੰ ਜਿਹੜਾ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਦੂਜੇ ਪਾਸੇ ਜਿਹੜਾ ਮੇਨ ਰੋਡ ਹੈ, ਫਿਰੋਜ਼ਪੁਰ ਰੋਡ ਹੈ, ਉੱਥੇ ਵੀ ਜਿਹੜਾ ਪੂਰਾ ਪੁਲਿਸ ਵੱਲੋਂ ਬੈਰੀਕੇਡ ਲਾ ਦਿੱਤੇ ਗਏ ਨੇ ਤੇ ਜਿਹੜਾ ਮੀਟਿੰਗ ਅੰਦਰ ਜਿਸ ਦੀ ਇਜਾਜ਼ਤ ਹੋਵੇਗੀ ਅੰਦਰ ਜਾਣ ਦੀ, ਉਸ ਨੂੰ ਜਿਹੜਾ ਅੱਗੇ ਆਉਣ ਦਿੱਤਾ ਜਾ ਰਿਹਾ। ਫਿਲਹਾਲ ਤੁਹਾਨੂੰ ਤਸਵੀਰਾਂ ਵਿਖਾ ਦੇ ਅੰਦਰ ਦੀਆਂ ਲੁਧਿਆਣਾ ਦੇ ਸਰਕਿਟ ਹਾਊਸ ਦੀਆਂ, ਜਿੱਥੇ ਵੱਲੋਂ ਪੁਖਤਾ ਜਿਹੜੇ ਸੁਰੱਖਿਆ ਤੋਂ ਲੈ ਕੇ ਜਿਹੜਾ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਰ ਇੱਕ ਵਿਅਕਤੀ ਦੀ ਜਿਹੜੀ ਆ ਚੈਕਿੰਗ ਜਿਹੜੀ ਆ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸਦੇ ਕਿ ਲੁਧਿਆਣਾ ਸਭ ਤੋਂ ਵੱਡਾ ਜਿਹੜਾ ਜ਼ਿਲ੍ਹਾ ਹੈਗਾ ਪੰਜਾਬ ਦਾ ਤੇ ਮੁੱਦੇ ਕਾਫੀ ਜਿਹੜੇ ਅਹਿਮ ਰਹਿਣ ਵਾਲੇ ਨੇ, ਕਿਉਂਕਿ ਲਗਾਤਾਰ ਲੁਧਿਆਣਾ ਦੇ ਵੱਖ-ਵੱਖ ਜਿਹੜੇ ਵਿਕਾਸ ਕਾਰਜ ਆ ਹਜੇ ਤੱਕ ਜਿਹੜਾ ਪੂਰੇ ਨਹੀਂ ਹੋਏ ਪਏ। ਟਾਈਮ ਸੀਗਾ ਕਿ ਹੁਣ ਤੱਕ ਜਿਹੜੇ ਆ ਪੂਰੇ ਕਰ ਦਿੱਤੇ ਜਾਣਗੇ, ਪਰ ਹਜੇ ਤੱਕ ਜਿਹੜੇ ਆ ਉਹ ਪੂਰੇ ਨਹੀਂ ਹੋਏ। ਚਾਹੇ ਬੁੱਢੇ ਨਾਲਾ ਦਾ ਪ੍ਰੋਜੈਕਟ ਹੋਵੇ ਜਾਂ ਚਾਹੇ ਹੋਰ ਵੀ ਪ੍ਰੋਜੈਕਟ ਹੋਵੇ, ਲਗਾਤਾਰ ਜਿਹੜੇ ਆ ਅਟਕੇ ਹੋਏ ਆ, ਜਿਸ ਕਰਕੇ ਅੱਜ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਲੁਧਿਆਣਾ ਪਹੁੰਚੇ ਆ। ਸਰਕਿਟ ਹਾਊਸ ਜਿਹੜਾ ਸਮਾਂ ਉਹਨਾਂ ਦਾ ਦੱਸਿਆ ਜਾ ਰਿਹਾ ਕਿ 12 ਵਜੇ ਤੱਕ ਜਿਹੜਾ ਸਰਕਿਟ ਹਾਊਸ ਪਹੁੰਚਣਗੇ ਤੇ ਜਿਹੜੇ ਲੋਕਲ ਵਿਧਾਇਕ ਹੋਣਗੇ ਲੁਧਿਆਣਾ ਦੇ, ਉਹਨਾਂ ਨਾਲ ਜਿਹੜੀ ਆ ਮੀਟਿੰਗ ਕੀਤੀ ਜਾਵੇਗੀ ਤੇ ਹੋਰ ਜਿਹੜੇ ਵੱਖ-ਵੱਖ ਮਹਿਕਮੇ ਦੇ ਅਧਿਕਾਰੀ ਹੋਣਗੇ, ਉਹਨਾਂ ਨਾਲ ਜਿਹੜੀ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਆ ਉਹ ਮੀਟਿੰਗ ਕੀਤੀ ਜਾਵੇਗੀ। ਇੱਕ ਹੋਰ ਤੁਹਾਨੂੰ ਦੱਸਦੇ ਕਿ ਕਿਹਾ ਜਾ ਰਿਹਾ ਕਿ ਵੱਖ-ਵੱਖ ਜਿਹੜੇ ਆ ਕੈਬਨਿਟ ਮੰਤਰੀ ਵੀ ਜਿਹੜੇ ਇਸ ਮੀਟਿੰਗ ਵਿੱਚ ਜਿਹੜੇ ਆ ਉਹ ਮੌਜੂਦ ਰਹਿ ਸਕਦੇ ਆ। ਜੋ ਸਾਡੇ ਸੂਤਰ ਦੱਸ ਰਿਹਾ ਕਿ ਕੁਲਦੀਪ ਸਿੰਘ ਧਾਲੀਵਾਲ ਵੀ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਜਿਹੜਾ ਮੌਜੂਦ ਰਹਿਣਗੇ। ਤੁਹਾਨੂੰ ਦੱਸਦੇ ਕਿ ਪੂਰੀ ਮੀਟਿੰਗ ਤੋਂ ਬਾਅਦ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਜਿਹੜੀ ਇੱਕ ਪ੍ਰੈਸ ਬਰੀਫਿੰਗ ਵੀ ਕੀਤੀ ਜਾਵੇਗੀ, ਪੂਰਾ ਲੇਖਾ ਜੋਖਾ ਦਿੱਤਾ ਜਾਵੇਗਾ ਕਿ ਕੀ ਕੁਝ ਜਿਹੜਾ ਇਸ ਮੀਟਿੰਗ ਵਿੱਚ ਨਿਕਲ ਕੇ ਸਾਹਮਣੇ ਆਇਆ। ਤੇ ਤੁਹਾਨੂੰ ਦੱਸਦੇ ਕਿ ਆਖਰੀ ਦਿਨ ਚੱਲ ਰਹੇ ਆ ਸਾਲ ਦੇ ਖਤਮ ਹੋਣ ਦੇ, ਤੇ ਅਸੀਂ ਕਹਿ ਸਕਦੇ ਕਿੰਨਾ ਜਿਹੜਾ ਸਰਕਾਰ ਨੇ ਕੰਮ ਕਰਾਇਆ ਇਸ ਸਾਲ ਦੇ ਉੱਤੇ, ਉਹ ਵੀ ਜਿਹੜਾ ਉਸ ਦਾ ਵੀ ਜਿਹੜਾ ਲੇਖਾ ਜੋਖਾ ਦਿੱਤਾ ਜਾ ਸਕਦਾ ਵਾ। ਪਰ ਤੁਹਾਨੂੰ ਦੱਸਦੇ ਕਿ ਪਿਛਲਾ ਇੱਕ ਲਗਾਤਾਰ ਲੁਧਿਆਣਾ ਦਾ ਇੱਕ ਜਿਹੜਾ ਮੁੱਦਾ ਗਰਮਾਇਆ ਹੋਇਆ ਵਾ, ROB railway over bridge ਨੂੰ ਲੈ ਕੇ ਵੀ ਜਿਹੜਾ ਲਗਾਤਾਰ ਮੁੱਦਾ ਗਰਮਾਇਆ ਹੋਇਆ ਵਾ। ਸਰਕਾਰ ਜ਼ਰੂਰ ਆਮ ਆਦਮੀ ਪਾਰਟੀ ਸਰਕਾਰ ਦੀ ਆ, ਪਰ ਭਾਰਤ ਭੂਸ਼ਣ ਆਸ਼ੂ ਦੇ ਸਮਰਥਕਾਂ ਵੱਲੋਂ ਉਸ ਰੇਲਵੇ ਬ੍ਰਿਜ ਉੱਤੇ ਜਿਹੜਾ ਕਿਤੇ ਨਾ ਕਿਤੇ ਆਸ਼ੂ ਦੇ ਬਾਰੇ ਜਿਹੜਾ ਜ਼ਿਕਰ ਕੀਤਾ ਗਿਆ ਸੀ, ਇਸ ਕਰਕੇ ਉਹ ਲਗਾਤਾਰ ਮੁੱਦਾ ਕਾਫੀ ਗਰਮਾਇਆ। ਹੁਣ ਜੋ ਕਿਹਾ ਜਾ ਰਿਹਾ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੱਖੋਵਾਲ ਜਿਹੜਾ ਰੇਲਵੇ ਓਵਰ ਬ੍ਰਿਜ ਆ ਉਸ ਦਾ ਵੀ ਜਿਹੜਾ ਉਦਘਾਟਨ ਕਰ ਸਕਦੇ ਆ। ਤਸਵੀਰਾਂ ਤੁਹਾਨੂੰ ਅਸੀਂ ਵਿਖਾਈ ਸੀ ਲੁਧਿਆਣਾ ਦੇ ਸਰਕਿਟ ਹਾਊਸ ਦੀਆਂ, ਜਿੱਥੇ ਕੁਝ ਸਮੇਂ ਬਾਅਦ ਹੀ ਜੋ ਕਿਹਾ ਜਾ ਰਿਹਾ 12 ਵਜੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਪਹੁੰਚਣਗੇ ਤੇ ਉਹਨਾਂ ਨਾਲ ਜਿਹੜੇ ਵਿਧਾਇਕ ਹੋਣਗੇ ਲੁਧਿਆਣਾ ਦੇ, ਉਹ ਵੀ ਜਿਹੜਾ ਇੱਥੇ ਮੌਜੂਦ ਰਹਿਣਗੇ ਤੇ ਵੱਖ-ਵੱਖ ਮਹਿਕਮੇ ਦੇ ਵਿਭਾਗ ਦੇ ਜਿਹੜੇ ਅਧਿਕਾਰੀ ਆ, ਉਹ ਵੀ ਇੱਥੇ ਮੌਜੂਦ ਰਹਿਣਗੇ। ਸਾਰੇ ਲੇਖਾ ਜੋਖਾ ਲਿੱਤਾ ਜਾਵੇਗਾ, ਕਿੰਨਾ ਕੁ ਜਿਹੜਾ ਪ੍ਰੋਜੈਕਟ ਹੈ ਜੋ ਅਸੀਂ ਕਿਹਾ ਸੀਗਾ ਕਿ ਲੁਧਿਆਣਾ ਕਿਉਂਕਿ ਜ਼ਰੂਰ ਸਮਾਰਟ ਸਿਟੀ ਹੈ, ਕਿ ਅਸੀਂ ਸਰਕਾਰ ਬਣਨ ਤੋਂ ਪਹਿਲਾਂ ਜੋ ਕਿਹਾ ਗਿਆ ਸੀਗਾ ਕਿ ਅਸੀਂ ਇਹ ਕੰਮ ਕਰਾਵਾਂਗੇ, ਉਹ ਕੰਮ ਕਰਾਵਾਂਗੇ, ਹੁਣ ਤੱਕ ਉਹ ਕੰਮ ਜਿਹੜਾ ਕਿੱਥੇ ਤੱਕ ਪਹੁੰਚੇ ਆ ਤੇ ਕਦ ਤੱਕ ਜਿਹੜੇ ਆ ਪੂਰੇ ਹੋਣ ਦੀ ਉਮੀਦ ਹੈਗੀ। ਉਸ ਨੂੰ ਲੈ ਕੇ ਜਿਹੜੀ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਉਹਨਾਂ ਦੀ ਅਗਵਾਈ ਹੇਠ ਜਿਹੜੀ ਇੱਕ ਵੱਡੀ ਮੀਟਿੰਗ ਜਿਹੜੀ ਆ ਸੱਦੀ ਗਈ ਹੈ, ਜਿਹਦੇ ਵਿੱਚ ਲੁਧਿਆਣਾ ਦੇ ਵੱਖ-ਵੱਖ ਵਿਧਾਇਕ ਵੀ ਮੌਜੂਦ ਹੋਣਗੇ ਤੇ ਹੋਰ ਜਿਹੜੇ ਅਧਿਕਾਰੀ ਵੀ ਜਿਹੜੇ ਆ ਮੌਜੂਦ ਹੋਣਗੇ। ਜਿਸ ਤੋਂ ਬਾਅਦ ਮੀਟਿੰਗ ਖਤਮ ਹੋਣ ਤੋਂ ਬਾਅਦ ਜਿਹੜੀ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਆ ਇੱਕ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਜਿਹਦੇ ਵਿੱਚ ਜਿਹੜਾ ਪੂਰਾ ਲੇਖਾ ਜੋਖਾ ਦੇਣਗੇ ਕੀ ਕੁਝ ਜਿਹੜਾ ਇਸ ਮੀਟਿੰਗ ਵਿੱਚ ਸਾਹਮਣੇ ਜਿਹੜਾ ਨਿਕਲ ਕੇ ਆਇਆ ਤੇ ਹੋਰ ਕੀ ਕੁਝ ਮੁੱਦੇ ਤੇ ਗੱਲਾਂ ਹੋਣਗੀਆਂ, ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਕੈਮਰਾਮੈਨ ਨੀਲਕਮਲ ਮੋਨੂ ਦੇ ਨਾਲ ਭਰਤ ਸ਼ਰਮਾ, ਜ਼ੀ ਮੀਡੀਆ, ਲੁਧਿਆਣਾ।